ਪਿੰਡ ਆਲਮਗੀਰ (ਲੁਧਿਆਣਾ) ਵਿਖੇ ਪੰਥਕ ਅਕਾਲੀ ਲਹਿਰ ਦੇ ਸਮਰਥਨ ਵਿੱਚ ਭਰਵਾਂ ਇਕੱਠ। ਇਲਾਕੇ ਦੇ ਮੋਹਤਬਰ ਸੱਜਣਾਂ, ਪੰਚ ਸਰਪੰਚ, ਬਲਾਕ ਸੰਮਤੀ ਮੈਂਬਰਾਂ ਅਤੇ ਹੋਰ ਵੱਡੀ ਗਿਣਤੀ ਵਿੱਚ ਸੰਗਤਾਂ ਵੱਲੋਂ ਪੰਥਕ ਅਕਾਲੀ ਲਹਿਰ ਦੇ ਸਮਰਥਨ ਵਿੱਚ ਪਿੰਡ ਆਲਮਗੀਰ ਜ਼ਿਲ੍ਹਾ ਲੁਧਿਆਣਾ ਵਿਖੇ ਪ੍ਰਭਾਵਸ਼ਾਲੀ ਇਕੱਤਰਤਾ ਕੀਤੀ ਗਈ। ਇਸ ਮੌਕੇ ਕਰਨਜੋਤ ਸਿੰਘ ਜੋਤੀ ਸਰਪੰਚ, ਕੁਲਵੰਤ ਸਿੰਘ ਸਾਬਕਾ ਜ਼ਿਲ੍ਹਾ ਪਰਿਸ਼ਦ ਮੈਂਬਰ ਅਤੇ ਸਰਪੰਚ, ਮਲਕੀਤ ਸਿੰਘ ਸਾਬਕਾ ਸਰਪੰਚ ਅਤੇ ਬਲਾਕ ਸੰਮਤੀ ਮੈਂਬਰ, ਚਰਨ ਸਿੰਘ ਰਿਟਾਇਰ ਪਾਵਰਕਾਮ, ਮਾਸਟਰ ਸੁਰਜੀਤ ਸਿੰਘ ਗਰੇਵਾਲ, ਰਾਮ ਆਸਰਾ ਸਿੰਘ ਪੰਚ, ਹਰਜੀਤ ਸਿੰਘ ਪੰਚ, ਦੇਵ ਸਿੰਘ ਪੰਚ, ਦਰਸ਼ਨ ਸਿੰਘ ਢੀਂਡਸਾ, ਪ੍ਰਧਾਨ ਭਾਈ ਨਿਗਾਹੀਆ ਸਿੰਘ ਜੀ ਕਮੇਟੀ, ਲਖਵੰਤ ਸਿੰਘ ਦਬੁਰਜੀ ਅਤੇ ਹੋਰ ਸੰਗਤਾਂ ਨੇ ਪੰਥਕ ਅਕਾਲੀ ਲਹਿਰ ਸਮਰਥਨ ਦੇਣ ਦਾ ਐਲਾਨ ਕੀਤਾ। ਯਕੀਨ ਦਿਵਾਇਆ ਕਿ ਸਾਰਾ ਇਲਾਕਾ ਹਰ ਤਰ੍ਹਾਂ ਉਨ੍ਹਾਂ ਦੇ ਉਮੀਦਵਾਰ ਦੀ ਮਦਦ ਕਰੇਗਾ। ਸ਼੍ਰੀ akal takhat sahib ਜੀ ਦੇ ਸਾਬਕਾ ਜਥੇਦਾਰ ਅਤੇ ਪੰਥਕ ਅਕਾਲੀ ਲਹਿਰ ਦੇ ਮੁੱਖ ਸੇਵਾਦਾਰ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਨੇ ਸੰਗਤਾਂ ਨੂੰ ਜਾਣਕਾਰੀ ਦਿੱਤੀ ਕਿ ਗੁਰੂ ਸਾਹਿਬਾਨ 250 ਸਾਲ ਦੀ ਜੱਦੋ-ਜਹਿਦ ਅਤੇ ਕੁਰਬਾਨੀਆਂ ਤੋਂ ਬਾਅਦ ਜੋ ਸਾਨੂੰ ਪੰਥ ਅਤੇ ਗ੍ਰੰਥ ਦਾ ਸਿਧਾਂਤ ਸੌਂਪ ਕੇ ਗਏ ਸਨ, ਉਸ ਨੂੰ parkash singh badal ਦਾ ਪਰਿਵਾਰ ਲਗਾਤਾਰ ਬਰਬਾਦ ਕਰੀ ਜਾ ਰਿਹਾ ਹੈ। ਅੱਜ ਉਹ ਵੀ ਸਮਾਂ ਆ ਗਿਆ ਹੈ ਜਦੋਂ akal takhat sahib ਤੇ ਬੈਠੇ ਪੰਜ ਪਿਆਰਿਆਂ ਨੂੰ ਬਾਦਲ ਦੱਲਿਆਂ ਨੇ ਜਾ ਕੇ ਕਹਿ ਦਿੱਤਾ ਹੈ ਕਿ ਤੁਸੀਂ ਸਾਡੇ ਮੁਲਾਜ਼ਮ ਹੋ ਅਤੇ ਅਸੀਂ ਤੁਹਾਨੂੰ ਕੱਢ ਸਕਦੇ ਹਾਂ। ਇਸ ਮੌਕੇ ਨਾ ਤਾਂ ਪੰਜ ਪਿਆਰਿਆਂ ਨੇ ਹੀ ਉਹਨਾਂ ਨੂੰ ਜਵਾਬ ਦੇਣ ਦੀ ਜੁਰਤ ਵਿਖਾਈ ਅਤੇ ਨਾ ਹੀ ਬਾਦਲ ਦੱਲਿਆਂ ਨੂੰ ਕੋਈ ਸ਼ਰਮ ਆਈ, ਜਿਨ੍ਹਾਂ ਨੇ ਗੁਰੂ ਸਾਹਿਬ ਦੇ ਸਰੀਰ ਨੂੰ ਹੀ ਨੌਕਰ ਬਣਾ ਲਿਆ। ਇਹ ਹੁਣ ਕੌਮ ਨੇ ਹੀ ਸੋਚਣਾ ਹੈ ਕਿ ਇਹਨਾਂ ਦਾ ਕੀ ਇਲਾਜ ਕਰਨਾ ਹੈ। ਬਾਦਲ ਦੱਲੀਏ ਗੁਰੂ ਧਾਮਾਂ ਦੀਆਂ ਜਾਇਦਾਦਾਂ, ਸਰਮਾਇਆ ਅਤੇ ਗੋਲਕਾਂ ਦਾ ਤਾਂ ਪਹਿਲਾਂ ਹੀ ਨਾਸ ਮਾਰ ਰਹੇ ਸਨ, ਪਰ ਹੁਣ ਇਹਨਾਂ ਨੇ ਸਿਧਾਂਤਾਂ ਨੂੰ ਤਬਾਹ ਕਰਕੇ ਗੁਰੂ ਸਾਹਿਬ ਦੇ ਸਰੀਰ ਨੂੰ ਹੀ ਨੌਕਰ ਬਣਾ ਲਿਆ ਹੈ। ਇਹ ਕੌਮ ਲਈ ਮਰਨ ਮਿਟਣ ਵਾਲੀ ਗੱਲ ਹੈ। ਸਿੰਘ ਸਾਹਿਬ ਨੇ ਸਿੱਖ ਸੰਗਤਾਂ ਨੂੰ ਅਪੀਲ ਕੀਤੀ ਕਿ ਹੁਣ ਇਹ ਮੌਕਾ ਹੈ ਕਿ ਇਹਨਾਂ ਨੂੰ ਗੁਰੂ ਘਰ ਦੇ ਪ੍ਰਬੰਧ ਵਿੱਚੋਂ ਬਾਹਰ ਕੱਢਣ ਲਈ ਪੰਥਕ ਅਕਾਲੀ ਲਹਿਰ ਨੂੰ ਸਹਿਯੋਗ ਦੇਣ। ਪਿੰਡ ਆਲਮਗੀਰ (ਲੁਧਿਆਣਾ) ਵਿਖੇ ਪੰਥਕ ਅਕਾਲੀ ਲਹਿਰ ਦੇ ਸਮਰਥਨ ਵਿੱਚ ਭਰਵਾਂ ਇਕੱਠ। ਇਲਾਕੇ ਦੇ ਮੋਹਤਬਰ ਸੱਜਣਾਂ, ਪੰਚ ਸਰਪੰਚ, ਬਲਾਕ ਸੰਮਤੀ ਮੈਂਬਰਾਂ ਅਤੇ ਹੋਰ ਵੱਡੀ ਗਿਣਤੀ ਵਿੱਚ ਸੰਗਤਾਂ ਵੱਲੋਂ ਪੰਥਕ ਅਕਾਲੀ ਲਹਿਰ ਦੇ ਸਮਰਥਨ ਵਿੱਚ ਪਿੰਡ ਆਲਮਗੀਰ ਜ਼ਿਲ੍ਹਾ ਲੁਧਿਆਣਾ ਵਿਖੇ ਪ੍ਰਭਾਵਸ਼ਾਲੀ ਇਕੱਤਰਤਾ ਕੀਤੀ ਗਈ। ਇਸ ਮੌਕੇ ਕਰਨਜੋਤ ਸਿੰਘ ਜੋਤੀ ਸਰਪੰਚ, ਕੁਲਵੰਤ ਸਿੰਘ ਸਾਬਕਾ ਜ਼ਿਲ੍ਹਾ ਪਰਿਸ਼ਦ ਮੈਂਬਰ ਅਤੇ ਸਰਪੰਚ, ਮਲਕੀਤ ਸਿੰਘ ਸਾਬਕਾ ਸਰਪੰਚ ਅਤੇ ਬਲਾਕ ਸੰਮਤੀ ਮੈਂਬਰ, ਚਰਨ ਸਿੰਘ ਰਿਟਾਇਰ ਪਾਵਰਕਾਮ, ਮਾਸਟਰ ਸੁਰਜੀਤ ਸਿੰਘ ਗਰੇਵਾਲ, ਰਾਮ ਆਸਰਾ ਸਿੰਘ ਪੰਚ, ਹਰਜੀਤ ਸਿੰਘ ਪੰਚ, ਦੇਵ ਸਿੰਘ ਪੰਚ, ਦਰਸ਼ਨ ਸਿੰਘ ਢੀਂਡਸਾ, ਪ੍ਰਧਾਨ ਭਾਈ ਨਿਗਾਹੀਆ ਸਿੰਘ ਜੀ ਕਮੇਟੀ, ਲਖਵੰਤ ਸਿੰਘ ਦਬੁਰਜੀ ਅਤੇ ਹੋਰ ਸੰਗਤਾਂ ਨੇ ਪੰਥਕ ਅਕਾਲੀ ਲਹਿਰ ਸਮਰਥਨ ਦੇਣ ਦਾ ਐਲਾਨ ਕੀਤਾ। ਯਕੀਨ ਦਿਵਾਇਆ ਕਿ ਸਾਰਾ ਇਲਾਕਾ ਹਰ ਤਰ੍ਹਾਂ ਉਹਨਾਂ ਦੇ ਉਮੀਦਵਾਰ ਦੀ ਮਦਦ ਕਰੇਗਾ। ਸ਼੍ਰੀ akal takhat sahib ਜੀ ਦੇ ਸਾਬਕਾ ਜਥੇਦਾਰ ਅਤੇ ਪੰਥਕ ਅਕਾਲੀ ਲਹਿਰ ਦੇ ਮੁੱਖ ਸੇਵਾਦਾਰ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਨੇ ਸੰਗਤਾਂ ਨੂੰ ਜਾਣਕਾਰੀ ਦਿੱਤੀ ਕਿ ਗੁਰੂ ਸਾਹਿਬਾਨ 250 ਸਾਲ ਦੀ ਜੱਦੋ-ਜਹਿਦ ਅਤੇ ਕੁਰਬਾਨੀਆਂ ਤੋਂ ਬਾਅਦ ਜੋ ਸਾਨੂੰ ਪੰਥ ਅਤੇ ਗ੍ਰੰਥ ਦਾ ਸਿਧਾਂਤ ਸੌਂਪ ਕੇ ਗਏ ਸਨ, ਉਸ ਨੂੰ parkash singh badal ਦਾ ਪਰਿਵਾਰ ਲਗਾਤਾਰ ਬਰਬਾਦ ਕਰੀ ਜਾ ਰਿਹਾ ਹੈ। ਅੱਜ ਉਹ ਵੀ ਸਮਾਂ ਆ ਗਿਆ ਹੈ ਜਦੋਂ akal takhat sahib ਤੇ ਬੈਠੇ ਪੰਜ ਪਿਆਰਿਆਂ ਨੂੰ ਬਾਦਲ ਦੱਲਿਆਂ ਨੇ ਜਾ ਕੇ ਕਹਿ ਦਿੱਤਾ ਹੈ ਕਿ ਤੁਸੀਂ ਸਾਡੇ ਮੁਲਾਜ਼ਮ ਹੋ ਅਤੇ ਅਸੀਂ ਤੁਹਾਨੂੰ ਕੱਢ ਸਕਦੇ ਹਾਂ। ਇਸ ਮੌਕੇ ਨਾ ਤਾਂ ਪੰਜ ਪਿਆਰਿਆਂ ਨੇ ਹੀ ਉਹਨਾਂ ਨੂੰ ਜਵਾਬ ਦੇਣ ਦੀ ਜੁਰਤ ਵਿਖਾਈ ਅਤੇ ਨਾ ਹੀ ਬਾਦਲ ਦੱਲਿਆਂ ਨੂੰ ਕੋਈ ਸ਼ਰਮ ਆਈ, ਜਿਨ੍ਹਾਂ ਨੇ ਗੁਰੂ ਸਾਹਿਬ ਦੇ ਸਰੀਰ ਨੂੰ ਹੀ ਨੌਕਰ ਬਣਾ ਲਿਆ। ਇਹ ਹੁਣ ਕੌਮ ਨੇ ਹੀ ਸੋਚਣਾ ਹੈ ਕਿ ਇਹਨਾਂ ਦਾ ਕੀ ਇਲਾਜ ਕਰਨਾ ਹੈ। ਬਾਦਲ ਦੱਲੀਏ ਗੁਰੂ ਧਾਮਾਂ ਦੀਆਂ ਜਾਇਦਾਦਾਂ, ਸਰਮਾਇਆ ਅਤੇ ਗੋਲਕਾਂ ਦਾ ਤਾਂ ਪਹਿਲਾਂ ਹੀ ਨਾਸ ਮਾਰ ਰਹੇ ਸਨ, ਪਰ ਹੁਣ ਇਹਨਾਂ ਨੇ ਸਿਧਾਂਤਾਂ ਨੂੰ ਤਬਾਹ ਕਰਕੇ ਗੁਰੂ ਸਾਹਿਬ ਦੇ ਸਰੀਰ ਨੂੰ ਹੀ ਨੌਕਰ ਬਣਾ ਲਿਆ ਹੈ। ਇਹ ਕੌਮ ਲਈ ਮਰਨ ਮਿਟਣ ਵਾਲੀ ਗੱਲ ਹੈ। ਸਿੰਘ ਸਾਹਿਬ ਨੇ ਸਿੱਖ ਸੰਗਤਾਂ ਨੂੰ ਅਪੀਲ ਕੀਤੀ ਕਿ ਹੁਣ ਇਹ ਮੌਕਾ ਹੈ ਕਿ ਇਹਨਾਂ ਨੂੰ ਗੁਰੂ ਘਰ ਦੇ ਪ੍ਰਬੰਧ ਵਿੱਚੋਂ ਬਾਹਰ ਕੱਢਣ ਲਈ ਪੰਥਕ ਅਕਾਲੀ ਲਹਿਰ ਨੂੰ ਸਹਿਯੋਗ ਦੇਣ।